ਦਿੱਲੀ ਰਹਿਣ ਕਰਕੇ ਥੋੜਾ ਜਿਹਾ ਬੋਲਣ ਦਾ ਢੰਗ ਜਿਹੜਾ ਹਿੰਦੁਸਤਾਨੀ ਸੀ, ਜਿਵੇਂ ਹਮਕੋ ਤੁਮਕੋ ਹਿੰਦੀ ਦੇ ਵਿੱਚ ਬੋਲਣਾ, ਤੇ ਇਹਨਾਂ ਦੀ ਸੇਵਾ ਲਾ ਦਿੱਤੀ ਨਵਾਬ ਕਪੂਰ ਸਿੰਘ ਜੀ ਨੇ ਘੋੜਿਆਂ ਨੂੰ ਦਾਣਾ ਵੰਡਣ ਦੀ। ਤੇ ਜਿਹੜੇ ਸਿੰਘ ਹੁਣ ਪੁਰਾਣੇ ਖੁੰਡ, ਉਹ ਕਿੱਥੇ ਟਿਕਣ ਦਿੰਦੇ? ਪਰ ਉਹ ਥੋੜੇ ਮਖੌਲੀਏ ਸੁਭਾਅ ਦੇ ਸਨ। ਮਖੌਲ ਦੇ ਵਿੱਚ ਉਹਨਾਂ ਨੇ ਨਾਮ ਹਮਕੀ ਤੁਮਕੀ ਪਾ ਦਿੱਤਾ। ਉਹਨਾਂ ਨੇ ਹਮਕੀ ਤੁਮਕੀ ਕਹਿ ਕੇ ਚੜਾਈ ਜਾਣਾ। ਇੱਕ ਦਿਨ ਗੁੱਸੇ ਹੋ ਗਏ, ਨਵਾਬ ਜੀ ਦੇ ਕੋਲ ਆ ਗਏ। ਹਮ ਤੇ ਦਾਨਾ ਬਾਂਟਤ ਨਾਹੇ, ਮੇਰੇ ਕੋਲੋਂ ਨਹੀਂ ਦਾਣਾ ਵੰਡਿਆ ਜਾਂਦਾ। ਕਹਿੰਦੇ ਕੀ ਹੋਇਆ? ਅੱਖਾਂ ਭਰ ਲਈਆਂ। ਕਹਿੰਦੇ ਜੀ ਸਿੰਘ ਲੜਦੇ ਰਹਿੰਦੇ ਨੇ, ਹਮਕੀ ਤੁਮਕੀ ਕਹਿ ਕਹਿ ਕੇ ਚੜਾਉਂਦੇ ਨੇ। ਨਵਾਬ ਕਪੂਰ ਸਿੰਘ ਜੀ ਕਹਿਣ ਲੱਗੇ, ਜੱਸਾ ਸਿਆਂ, ਇਹ ਪੰਥ ਗਰੀਬ ਨਵਾਜ ਹੈ, ਮੈਂ ਘੋੜਿਆਂ ਦੀ ਲਿੱਦ ਚੁੱਕ ਕੇ ਤੇ ਉਹਨਾਂ ਦੀ ਸੇਵਾ ਕਰਦਾ ਸੀ, ਤੇ ਵੇਖ ਮੈਨੂੰ ਨਵਾਬ ਬਣਾ ਦਿੱਤਾ, ਤੈਨੂੰ ਤਾਂ ਇਹ ਪਾਤਸ਼ਾਹ ਬਣਾ ਦੇਣਗੇ। ਇਹ ਬੜੇ ਪਿਆਰ ਵਾਲੇ ਨੇ, ਜਦੋਂ ਦਇਆ ਵਿੱਚ ਆਉਂਦੇ ਪਾਤਸ਼ਾਹੀਆਂ ਦੇ ਦਿੰਦੇ ਨੇ।